ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗਾਂ ਦੀ ਵੀਡੀਓ ਬਣਾਈ ਆ। ਇੱਕ ਤਾਂ ਬਾਈ ਕੋਲੇ ਗੱਬਣ ਚੈੱਕ ਝੋਟੀ ਆ ਗਈ, ਗੱਬਣ ਤੋਕੜ, ਤੇ ਇੱਕ ਬਾਈ ਕੋਲੇ ਆ ਗਈ ਕੱਟੀ ਬੂਰੀ, ਤੇ ਦੋ ਆ ਗਈਆਂ ਬਾਈ ਗਾਵਾਂ, ਇੱਕ ਤਾਜੀ ਸੂਈ ਆ, ਇੱਕ ਗੱਬਣ ਆ। ਬਾਈ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਪਹਿਲਾ ਸੂਈ ਹੈ, ਦੂਜੇ ਦੀ ਗੱਬਣ ਹੈ।
ਦੂਜੇ ਲਈ ਗੱਬਣ ਆ।
ਹਾਂ।
ਕਿੰਨੇ ਟਾਈਮ ਦੀ ਚੈੱਕ ਪਾਸ ਆ?
4.5 ਮਹੀਨੇ ਦੀ ਵੀਰੇ ਚੈੱਕ ਪਾਸ।
ਠੀਕ ਆ। ਥਣ ਲੇਵੇ ਦੀ ਬਾਈ ਸਾਫ ਸੁਥਰੀ ਆ, ਥਣ ਬਹੁਤ ਚੰਗਾ ਲੱਗਿਆ ਵਾ।
ਜਮਾ ਓਕੇ।
ਇੱਕ ਥਣ ਚੋਂ ਬਾਈ ਨੇ ਦੱਸਤਾ, ਕਹਿੰਦਾ ਬੇਬ ਨੂੰ ਮਾਇਆ ਮਤਲਬ ਕਿ ਫਹਾਰਾ ਜਾਂਦਾ।
ਉੱਪਰ ਭਾਰਾ। ਹਾਂ, ਜੇ ਥੱਲਿਓਂ ਜੋ ਫੜ ਲਿਆ ਵੀਰੇ ਫਿਰ ਤਾਂ ਹੈ ਨਹੀਂ, ਉਹ ਤਾਹਾਂ ਜੇ ਤੋਂ ਬਸ ਮਾਰੂ।
ਤੇ ਕਿੰਨਾ ਦੁੱਧ ਆ ਬਾਈ?
ਦੁੱਧ ਵੀਰੇ 5 ਕਿਲੋ, ਆਪਾਂ 4 ਕਹਿ ਕੇ ਦੇਵਾਂਗੇ।
ਕੀ ਮੁੱਲ ਆ ਦੇਣ ਲੈਣ?
ਮੁੱਲ 68,000 ਰੁਪਏ।
68,000 ਰੁਪਇਆ।
ਹਾਂ।
ਅੱਗੇ 2 ਨੰਬਰ ਤੇ ਬਾਈ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂੰਦੀ ਹੈ।
ਕਿੰਨੇ ਟਾਈਮ ਦੀ ਕੱਚੀ ਆ ਬਾਈ?
ਇਹ ਵੀਰੇ ਹਫਤੇ ਤੋਂ 10 ਦਿਨ।
ਹਫਤੇ 10 ਦਿਨ ਦੀ ਕੱਚੀ ਆ।
ਹਾਂ,
ਥਣ ਲੇਵੇ ਦੀ ਸਾਫ ਸੁਥਰੀ, ਚੰਗਾ ਲੇਵਾ। ਕਿੰਨਾ ਦੁੱਧ ਦਾ ਰਿਕਾਰਡ ਰਿਹਾ ਬਾਈ?
ਇਹਦਾ ਵੀਰੇ 13 ਕਿਹਾ ਅਗਲੇ ਨੇ ਪਿਛਲੀ ਵਾਰ, 12 13, ਐਤਕੀ ਦੇਖੋ ਅਗਲਾ ਸਮਾਈ ਦੇ, ਆਪਾਂ ਐਵੇਂ ਕਹਿ ਦਈਏ ਵੀ 20 ਦੇ ਦੂ, 22 ਦੇ ਦੂ।
ਠੀਕ। ਤੇ ਮੁੱਲ ਬਾਈ ਇਹਦਾ ਟੋਟਲੀ ਕਿੰਨਾ ਗਾ?
ਮੁੱਲ ਇਹਦਾ 48,000 ਲੈਣ ਦੇ। ਹਾਂ,
48,000 ਬਾਈ ਕਹਿੰਦਾ ਲੈਣ ਦੇਣੀ ਆ। ਅੱਗੇ ਬਾਈ ਆਹ 3 ਨੰਬਰ ਤੇ ਕਿਹੜਾ ਸੂਆ ਸੂਈ ਆ ਇਹ ਕਰਮਾਂ?
ਇਹ ਪਹਿਲਾ ਸੂਆ, ਭਲੂਣ ਸੂਈ ਹੈ ਬੱਸੀ ਵੀਰੇ।
ਪਲੂਣ ਸੂਈ ਆ। ਥਣਾ ਦਾ ਸਾਈਜ਼ ਚੈੱਕ ਕਰੋ ਬਾਈ, ਇੱਕ ਨੰਬਰ ਆ ਗਿਆ, ਬਹੁਤ ਚੰਗਾ ਥਣ ਆ ਗਿਆ, ਮੁੱਠੀ ਵਾਲਾ ਥਣ ਆ।
ਹਾਂ, ਚਾਰ ਦੰਦ, ਕੱਲ ਸਵੇਰੇ ਸੂਈ ਹੈ।
ਕਿੰਨਾ ਬੋਲਾ ਕੱਢਿਆ ਬਾਈ?
ਇਹ ਆ ਬਈ ਹੋਊਗਾ 6 ਤੋਂ 7 ਕਿਲੋ ਬੋਲਾ।
ਬੱਚਾ ਬਸ ਆ ਗਿਆ ਨਾ।
ਬੱਸਾ ਆ ਗਿਆ। ਹਾਂ,
ਲੇਵੇ ਦੀ ਬਾਈ ਫੀਟਿੰਗ ਬਾ ਕਮਾਲ ਆ ਗਈ, ਰੰਗ ਰੂਪ ਚੰਗਾ ਆ ਗਿਆ। ਤੇ ਮੁੱਲ ਬਾਈ ਇਹਦਾ?
ਮੁੱਲ ਇਹਦਾ 49,000 ਵੀਰੇ।
ਠੀਕ ਆ ਬਾਈ। ਅੱਗੇ ਆ ਗਈ ਲਾਸਟ ਤੇ ਕੱਟੀ, ਕਿੰਨੀ ਉਮਰ ਦੀ ਆ ਬਾਈ?
ਇਹ ਵੀਰੇ 13 ਮਹੀਨੇ ਦੀ।
ਚਾਰ ਹੀ ਬਾਈ ਤੁਹਾਨੂੰ ਥਣ ਮਿਲਣਗੇ, ਕੋਈ ਫੋੜ ਸੰਗ ਨਹੀਂ।
ਹਾਂ, ਤਾਂ
ਬੂਰੀ ਆ ਗਈ, ਮਿਲਦੀ ਬਹੁਤ ਘੱਟ ਆ ਬਰੀਡ। ਤੇ ਮੁੱਲ ਆ ਜਿਹੜਾ ਇਹਦਾ ਬਾਈ ਨੇ 28,000 ਰੁਪਇਆ ਰੱਖਿਆ। ਉਮਰ ਉਸ ਹਿਸਾਬ ਨਾਲ ਛੋਟੀ ਆ, ਢਾਂਚਾ ਚੰਗਾ, ਕੱਦ ਸੋਹਣਾ ਗਾ ਉਮਰ ਦੇ ਹਿਸਾਬ ਨਾਲ, ਕਿ ਨਹੀਂ ਬਾਈ?
ਹਾਂ ਵੀਰੇ, ਜਿਵੇਂ ਰਾਤ ਹੀ ਆਈ ਆਪਣੇ ਕੋਲ, ਦੇਖੋ ਐ ਗਾਲਾ ਕੋਈ ਜੀ ਐ ਗਾਲਾ ਵੱਢੀ ਜਾਂਦੀ ਹੈ ਰਾਤ ਦੀਆਂ।
ਜਦੋਂ ਪਲ ਗਈ ਸੋਹਣੀ ਤਿਆਰ ਹੋ। ਸਹੀ ਗੱਲ ਆ ਬਾਈ। ਤੇ ਪਿੰਡ ਹੈਗਾ ਵੀਰ ਦਾ ਜਵੰਦਾ ਪਿੰਡੀ ਹੈ ਨਾ ਬਾਈ?
ਹਾਂ, ਜਵੰਦਾ ਪਿੰਡ
ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਵੀ ਬਰਨਾਲਾ, ਨੇੜੇ ਬਾਈ ਨੂੰ ਖਾਸ ਇੱਥੋਂ ਮੰਨ ਕੇ ਚਲੋ ਧਨੌਲਾ ਹੀ ਰਹਿ ਗਿਆ ਬਾਈ। ਕਿੰਨੀ ਕੁ ਬਾਟ ਹੋਈ ਇੱਥੋਂ ਧਨੌਲਾ?
ਬਈ 4 ਕਿਲੋਮੀਟਰ। ਦੀਪਕ ਢਾਬਾ ਮਸ਼ਹੂਰ ਆ, ਦੀਪਕ ਢਾਬੇ ਤੋਂ 4 ਕਿਲੋਮੀਟਰ ਆਪਣਾ ਘਰ ਹੈ।
4। ਠੀਕ ਆ। ਦੀਪਕ ਢਾਬੇ ਕੋਲੋਂ ਬਾਈ ਕਹਿੰਦਾ ਆਪਣਾ ਮੰਨ ਕੇ ਚਲੋ 4 ਕਿਲੋਮੀਟਰ ਦੂਰੀ ਤੇ ਘਰ ਆ ਗਿਆ। ਇਧਰੋਂ ਬਾਈ ਕਾਲੇ ਕੇ ਆ ਗਿਆ, ਕਾਨੇ ਕੇ ਆ ਗਿਆ, ਕਾਲ ਕਲਾਂ ਆ ਗਿਆ, ਇਧਰੋਂ ਇਹ ਪਿੰਡ ਆ ਗਿਆ।
ਹਾਂ,
ਮੋਬਾਈਲ ਨੰਬਰ ਬੋਲਿਓ ਬਾਈ।
9463849440।
ਠੀਕ ਆ ਬਾਈ।